ਸਤਿ ਸ਼੍ਰੀ ਅਕਾਲ ਸਤਿਕਾਰਯੋਗ ਸੰਗਤ ਜੀ, ਤੁਹਾਡਾ ਸਤਿਕਾਰ ਸਹਿਤ ਸਵਾਗਤ ਆ Sikhi ਇੱਕ ਸੌ ਇੱਕ ਦੀ ਦੂਜੀ ਵਿਸ਼ੇਸ਼ ਕੜੀ ਵਿੱਚ। ਅੱਜ ਅਸੀਂ ਗੱਲ ਕਰਾਂਗੇ ਧਰਤੀ ਉੱਤੇ ਆਈ ਇੱਕ ਰੱਬੀ ਜੋਤ, ਸੱਚ ਦੇ ਸੁੰਦਰ ਪ੍ਰਕਾਸ਼ ਗੁਰੂ ਨਾਨਕ ਦੇਵ ਜੀ ਦੀ ਜਨਮ ਕਥਾ ਬਾਰੇ। ਇਹ ਸਿਰਫ ਜੀਵਨ ਦੀ ਕਥਾ ਨਹੀਂ, ਇਹ ਮਨੁੱਖਤਾ ਦੀ ਉਮੀਦ, ਸੱਚ ਅਤੇ ਨੂਰ ਦੀ ਸ਼ੁਰੂਆਤ ਸੀ। ਚੱਲੋ ਗੁਰੂ ਨਾਨਕ ਸਾਹਿਬ ਦੀ ਰੋਸ਼ਨੀ ਨਾਲ ਭਰਪੂਰ ਯਾਤਰਾ ਦੀ ਸ਼ੁਰੂਆਤ ਕਰੀਏ। ਪੰਦਰਵੀਂ ਸਦੀ, ਭਾਰਤ ਵਿੱਚ ਧਾਰਮਿਕ ਤੰਗ ਨਜ਼ਰੀ, ਅਹੰਕਾਰ ਅਤੇ ਅਨਿਆਏ ਦਾ ਦੌਰ। ਲੋਕ ਧਰਮ ਦੇ ਨਾਂ ਤੇ ਫਸੇ ਹੋਏ ਸਨ। ਔਰਤਾਂ ਨੂੰ ਗੁਲਾਮੀ ਅਤੇ ਅਣਗਿਣਤ ਪਾਬੰਦੀਆਂ ਦਾ ਸਾਹਮਣਾ ਸੀ। ਜਾਤ ਪਾਤ, ਉੱਚ ਨੀਚ ਨੇ ਇਨਸਾਨੀਅਤ ਨੂੰ ਕੁਰਬਾਨ ਕਰ ਦਿੱਤਾ ਸੀ। ਰਿਵਾਜਾਂ ਨੇ ਸੱਚ ਨੂੰ ਲੁਕਾ ਦਿੱਤਾ ਸੀ। ਇਸੇ ਸਮੇਂ ਰੱਬੀ ਕਿਰਪਾ ਨਾਲ ਧਰਤੀ ਉੱਤੇ ਆਈ ਗੁਰੂ ਨਾਨਕ ਸਾਹਿਬ ਜੀ ਦੀ ਜੋਤ।
ਪੰਦਰਾਂ ਅਪ੍ਰੈਲ ਚੌਦਾਂ ਸੌ ਉਣੱਤਰ,
ਤਲਵੰਡੀ, ਨਨਕਾਣਾ ਸਾਹਿਬ, ਪਾਕਿਸਤਾਨ। ਇੱਥੇ ਗੁਰੂ ਜੀ ਦਾ ਅਵਤਾਰ ਹੋਇਆ। ਉਹਨਾਂ ਦੇ ਪਿਤਾ ਜੀ ਮਹਿਤਾ ਕਾਲੂ ਜੀ, ਮਾਂ ਜੀ ਮਾਤਾ ਤ੍ਰਿਪਤਾ ਜੀ। ਜਨਮ ਵੇਲੇ ਪਿੰਡ ਵਿੱਚ ਅਜਿਹੀ ਰੋਸ਼ਨੀ ਅਤੇ ਸ਼ਾਂਤੀ ਦਾ ਅਹਿਸਾਸ ਹੋਇਆ ਜੋ ਕਿ ਆਮ ਨਹੀਂ ਸੀ। ਬੇਬੇ ਨਾਨਕੀ ਜੀ, ਗੁਰੂ ਜੀ ਦੀ ਵੱਡੀ ਭੈਣ, ਸਭ ਤੋਂ ਪਹਿਲਾਂ ਉਸ ਨੂਰ ਨੂੰ ਪਛਾਣ ਗਈ।
ਗੁਰੂ ਜੀ ਬਚਪਨ ਤੋਂ ਹੀ ਆਮ ਬੱਚਿਆਂ ਤੋਂ ਵੱਖਰੇ ਸਨ। ਖੇਡਾਂ ਵੱਲ ਰੁਝਾਨ ਨਹੀਂ ਸੀ। ਅਕਸਰ ਧਿਆਨ ਮਗਨ ਰਹਿੰਦੇ, ਗਿਆਨ ਭਰੀਆਂ ਗੱਲਾਂ ਕਰਦੇ ਜੋ ਵੱਡੇ ਵੀ ਨਹੀਂ ਕਰਦੇ। ਪੰਜ ਸਾਲ ਦੀ ਉਮਰ ਵਿੱਚ ਅੱਖਰ ਸਿੱਖਦੇ ਹੋਏ ਉਹਨਾਂ ਨੇ ਉਹਨਾਂ ਦੇ ਅੰਦਰ ਲੁਕੇ ਪਰਮਾਤਮਾ ਦੇ ਰੂਪ ਨੂੰ ਦਰਸਾਇਆ। ਅ ਅਲਖ ਨਿਰੰਜਨ। ਪੰਡਤ ਵੀ ਹੈਰਾਨ ਰਹਿ ਗਿਆ। ਗੁਰੂ ਜੀ ਨੇ ਆਖਿਆ, ਜੇ ਅੱਖਰ ਸਾਨੂੰ ਰੱਬ ਨਾਲ ਨਾ ਜੋੜਨ ਤਾਂ ਉਹ ਅਸਲ ਵਿਦਿਆ ਨਹੀਂ। ਇਸ ਤਰ੍ਹਾਂ ਗੁਰੂ ਜੀ ਵਿਦਿਆ ਨੂੰ ਰੱਬੀ ਗਿਆਨ ਦੇ ਰਸਤੇ ਵਜੋਂ ਲੈਂਦੇ। ਇੱਕ ਵਾਰੀ ਨਵੇਂ ਕੱਪੜੇ ਮਿਲੇ, ਪਰ ਗੁਰੂ ਜੀ ਨੇ ਉਹ ਨਾ ਪਾ ਕੇ ਇੱਕ ਸਾਦੀ ਗੋਦੜੀ ਪਾ ਲਈ। ਜਦ ਪੁੱਛਿਆ ਗਿਆ, ਨਵੇਂ ਕੱਪੜੇ ਕਿਉਂ ਨਹੀਂ ਪਾਏ, ਉਹਨੇ ਬੜੀ ਨਿਮਰਤਾ ਨਾਲ ਆਖਿਆ, ਗੋਦੜੀ ਮਨ ਨੂੰ ਨਿਮਰ ਬਣਾਉਂਦੀ ਹੈ, ਰੱਬ ਦੇ ਨੇੜੇ ਲੈ ਜਾਂਦੀ ਹੈ।
ਇਹ ਉਹਨਾਂ ਦੀ ਆਤਮਕ ਸੋਚ ਸੀ, ਬਾਹਰੀ ਵਿਖਾਵੇ ਦੀ ਥਾਂ ਅੰਦਰਲੀ ਪਵਿੱਤਰਤਾ।
ਵਿਆਹ ਤੋਂ ਬਾਅਦ ਸੁਲਤਾਨਪੁਰ ਲੋਧੀ ਵਿਖੇ ਮੋਦੀ ਖਾਨੇ ਦੀ ਨੌਕਰੀ ਮਿਲੀ। ਉੱਥੇ ਉਹਨਾਂ ਨੇ ਸੱਚਾਈ, ਇਨਸਾਫ ਅਤੇ ਭਰੋਸੇ ਨਾਲ ਕੰਮ ਕੀਤਾ। ਲੋਕ ਕਹਿੰਦੇ, ਇਹ ਹੈ ਸੱਚ ਦਾ ਮੋਤੀ। ਉਹਨਾਂ ਦੇ ਘਰ ਵਿੱਚੋਂ ਗਰੀਬਾਂ ਨੂੰ ਭਰਪੂਰ ਰਸਦ ਮਿਲਦਾ, ਪਰ ਹਿਸਾਬ ਹਮੇਸ਼ਾ ਠੀਕ। ਇੱਕ ਵਾਰੀ ਤਿੰਨ ਦਿਨ ਲਈ ਗੁਰੂ ਜੀ ਅਚਾਨਕ ਚੁੱਪ ਹੋ ਗਏ। ਲੋਕਾਂ ਨੇ ਸੋਚਿਆ ਸ਼ਾਇਦ ਉਹ ਸੰਸਾਰ ਤੋਂ ਚਲੇ ਗਏ ਹਨ। ਪਰ ਤੀਜੇ ਦਿਨ ਜਦ ਮੁੜ ਆਏ, ਉਹਨਾਂ ਦੇ ਮੁਖੋਂ ਨਿਕਲਿਆ, ਨਾ ਕੋਈ ਹਿੰਦੂ ਨਾ ਮੁਸਲਮਾਨ। ਇਹ ਸੀ ਉਹਨਾਂ ਦੀ ਪਹਿਲੀ ਬਿਆਨ, ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ। ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਧਰਤੀ ਉੱਤੇ ਰੱਬ ਦੇ ਹੁਕਮ ਨੂੰ ਪ੍ਰਚਾਰਨ ਲਈ ਉਦਾਸੀਆਂ ਸ਼ੁਰੂ ਕੀਤੀਆਂ।
ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਆਪਣਾ ਸਾਥੀ ਬਣਾਇਆ, ਜੋ ਰਬਾਬ ਵਜਾਉਂਦੇ ਤੇ ਸ਼ਬਦ ਗਾਉਂਦੇ। ਉਹਨਾਂ ਦੀਆਂ ਚਾਰ ਵੱਡੀਆਂ ਉਦਾਸੀਆਂ ਹੋਈਆਂ: ਪੂਰਬ ਬੰਗਾਲ, ਅਸਾਮ; ਦੱਖਣ ਸ਼੍ਰੀਲੰਕਾ, ਰਾਮੇਸ਼ਵਰਮ; ਪੱਛਮ ਮੱਕਾ, ਬਗਦਾਦ; ਉੱਤਰ ਤਿੱਬਤ, ਕਸ਼ਮੀਰ। ਹਰ ਥਾਂ ਉਹਨਾਂ ਨੇ ਸੱਚ, ਇਨਸਾਫ, ਭਾਈਚਾਰੇ ਅਤੇ ਨਾਮ ਦੀ ਵਡਿਆਈ ਕੀਤੀ।
ਹਿਮਾਲਿਆ ਵਿੱਚ ਸਿੱਧਾਂ ਨਾਲ ਚਰਚਾ ਹੋਈ। ਜਦ ਪੁੱਛਿਆ ਗਿਆ, "ਤੂੰ ਕੌਣ?" ਉਹਨਾਂ ਨੇ ਆਖਿਆ, "ਮੈਂ ਰੱਬ ਦਾ ਨੌਕਰ ਹਾਂ, ਮੇਰਾ ਧਰਮ ਸੇਵਾ, ਸਿਮਰਨ, ਸੱਚ।" ਉਹਦੇ ਬਚਨ ਅੱਜ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਆਖਰ ਵਿੱਚ ਗੁਰੂ ਜੀ ਨੇ ਕਰਤਾਰਪੁਰ ਸਾਹਿਬ ਦੀ ਸਥਾਪਨਾ ਕੀਤੀ। ਉੱਥੇ ਸੰਗਤ ਦਾ ਰੀਤ ਰਿਵਾਜ ਚਲਾਇਆ, ਲੰਗਰ ਦੀ ਸੰਸਕਾਰ ਬਣਾਈ, ਸੇਵਾ, ਨਾਮ ਅਤੇ ਕਮਾਈ ਦੀ ਰਾਹੀਂ ਮਨੁੱਖਤਾ ਨੂੰ ਨਵੀਂ ਦਿਸ਼ਾ ਦਿੱਤੀ। ਉਹ ਦਿਨ ਨੂੰ ਖੇਤ ਵਿੱਚ ਕੰਮ ਕਰਦੇ, ਸ਼ਾਮ ਨੂੰ ਸੰਗਤ ਨਾਲ ਕੀਰਤਨ। ਗੁਰੂ ਜੀ ਦਾ ਜੀਵਨ ਰੋਜ਼ਮਰਰਾ ਵਿੱਚ ਰੱਬੀ ਰਾਹ। ਜਦੋਂ ਸੰਸਾਰ ਛੱਡਣ ਲੱਗੇ, ਸਵਾਲ ਆਇਆ, "ਆਖਰੀ ਇੱਛਾ ਕੀ ਹੈ?" ਉਹਨਾਂ ਨੇ ਆਖਿਆ, "ਮੈਂ ਤਾਂ ਸੱਚ ਹਾਂ, ਸੱਚ ਕਦੇ ਨਹੀਂ ਮਰਦਾ। ਮੇਰੀ ਰੂਹ ਸ਼ਬਦ ਰੂਪ ਹੋ ਕੇ ਰਿਹਾ ਕਰੇਗੀ।" ਅੱਜ ਵੀ ਉਹ ਰੋਸ਼ਨੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਹੀਂ ਜਗਤ ਨੂੰ ਰੋਸ਼ਨ ਕਰ ਰਹੀ ਹੈ। ਉਹਨੇ ਸਾਨੂੰ ਸਿਖਾਇਆ, ਰੱਬ ਇੱਕ ਹੈ। ਨਾਮ ਜਪੋ, ਕਮਾਓ ਤੇ ਸਾਂਝ ਪਾਓ। ਹਮੇਸ਼ਾ ਸੱਚ ਬੋਲੋ, ਸੱਚ ਵਰਤੋ। ਹਰ ਰੂਹ ਵਿੱਚ ਰੱਬ ਦੇਖੋ, ਸਰਬੱਤ ਦਾ ਭਲਾ ਚਾਹੋ। ਇਹ ਸੀ ਗੁਰੂ ਨਾਨਕ ਦੇਵ ਜੀ ਦੀ ਜਨਮ ਕਥਾ, ਰੋਸ਼ਨੀ ਦੀ ਸ਼ੁਰੂਆਤ। ਅਗਲੀ ਕੜੀ ਵਿੱਚ ਅਸੀਂ ਗੱਲ ਕਰਾਂਗੇ ਉਦਾਸੀਆਂ – ਜਿਥੇ ਗੁਰੂ ਨਾਨਕ ਜੀ ਪਹੁੰਚੇ, ਰਾਹ ਕੀਤੇ। ਕਿਰਪਾ ਕਰਕੇ Gyan Gur Sagar ਚੈਨਲ ਨੂੰ Subscribe ਕਰੋ, ਵੀਡੀਓ ਨੂੰ Like ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।